ਕਿਸੇ ਨਾ ਕਿਸੇ ਨਾਲ ਆਏ ਦਿਨ ਹੀ ਪੰਗੇ ਲੈਂਦੇ ਰਹਿੰਦੇ ਹੋ। ਅੱਜ ਵੀ ਤੁਸੀਂ ਇੱਕ ਨਵਾਂ ਪੰਗਾ ਛੇੜ ਕੇ ਬਹਿ ਗਏ ਹੋ ਵੀ ਇਕੱਤੀ ਦਸੰਬਰ।
ਵੈਸੇ ਤੁਹਾਨੂੰ ਅੱਜ ਹੀ ਬੋਲ ਦੇਣਾ ਚਾਹੀਦਾ ਹੈ ਕਿ ਮੈਂ ਲੁਧਿਆਣਾ ਸ਼ੋਅ ਨਹੀਂ ਕਰ ਰਿਹਾ ਜੀ, ਕਿਉਂਕਿ ਮੈਂ ਪੂਰਵ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਦਾ ਮੈਂ ਬਹੁਤ ਸਨਮਾਨ ਕਰਦਾ, ਉਹਨਾਂ ਨੂੰ ਸ਼ਰਧਾਂਜਲੀ ਦਿੰਦਾ ਆਪਣੀ ਨਮ ਅੱਖਾਂ ਨਾਲ। ਕੁਝ ਉਹ ਚੀਜ਼ ਦਾ ਬਿਆਨ ਤਲ ਤੱਕ ਆਇਆ ਨਹੀਂ ਉਹਨਾਂ ਦਾ। ਲੋਕ ਬਹੁਤ ਸਿਆਣੇ ਆ, ਕੱਲ੍ਹ ਇਹਦੇ ਸ਼ੋਅ ਨੂੰ ਨਕਾਰਨਗੇ ਔਰ ਅਸੀਂ ਕੱਲ੍ਹ ਜਾ ਕੇ ਧਰਨਾ ਵੀ ਦੇਵਾਂਗੇ, ਸ਼ੋਅ ਬੰਦ ਵੀ ਕਰਾਵਾਂਗੇ।
ਤੁਸੀਂ ਕਰਾ ਸਕਦੇ ਹੋ ਸ਼ੋਅ ਬੰਦ?
ਬਿਲਕੁਲ ਜੀ, ਕਿਉਂ ਨਹੀਂ ਕਰਾ ਸਕਦੇ? ਕਿਹੜਾ ਕੰਮ ਨਹੀਂ ਕਰ ਸਕਦਾ ਅਮਿਤ ਅਰੋੜਾ?
ਆਪਣੀ ਨਮ ਅੱਖਾਂ ਦੇ ਨਾਲ ਦੱਸ ਰਹੇ ਹੋ ਤੁਸੀਂ, ਆਪ ਦੀ ਨਮ ਅੱਖਾਂ ਦੇ ਨਾਲ ਕਹਿ ਰਹੇ ਹੋ ਨਾ ਵੀ ਉਹਨਾਂ ਨੂੰ ਸ਼ਰਧਾਂਜਲੀ ਦਈਏ, ਫਿਰ ਤੁਸੀਂ ਵੀਡੀਓ ਬਣਾਉਣੀ ਬੰਦ ਕਰ ਦਿਓ। ਤੁਸੀਂ ਸੱਤ ਦਿਨ ਵੀਡੀਓ ਨਾ ਪਾਇਓ ਕੋਈ ਆਪਣੇ ਪੇਜ ਤੇ। ਤੁਸੀਂ ਤਾਂ ਅੱਜ ਸਵੇਰੇ ਵੀਡੀਓ ਚੜ੍ਹ ਕੇ ਬਹਿ ਗਏ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਹੋਸਟ ਅਤੇ ਦੋਸਤ ਕੋਮਸੀ। ਦੇਖ ਰਹੇ ਹੋ ਤੁਸੀਂ ਸਾਰੇ P nine News। ਅਕਸਰ ਹੀ ਵਿਵਾਦਾਂ ਦੇ ਵਿੱਚ ਰਹਿੰਦੇ ਨੇ ਅਮਿਤ ਅਰੋੜਾ ਜੀ, ਜਿਹੜੇ ਅੱਜ ਸਾਡੇ ਨਾਲ ਮੌਜੂਦ ਨੇ ਤੇ ਇਹਨਾਂ ਨੂੰ ਹੁਣ ਇੱਕ ਨਵੀਂ ਚਰਚਾ ਇਹਨਾਂ ਨੇ ਅਹ, ਛੇੜੀ ਹੈ, ਜਾਂ ਕਹਿ ਦਈਏ ਵੀ ਇਹਨਾਂ ਦੀ ਆਦਤ ਹੈ ਪੰਗੇ ਲੈਣ ਦੀ ਜਾਂ ਆਪਣੀ ਟੰਗ ਫਸਾਉਣ ਦੀ ਹਰ ਇੱਕ ਨਵੀਆਂ ਨਵੀਆਂ ਚੀਜ਼ਾਂ ਦੇ ਵਿੱਚ। ਪਹਿਲਾਂ ਤਾਂ ਸਵਾਗਤ ਕਰਾਂਗੇ ਅਮਿਤ ਜੀ ਦਾ। ਅਮਿਤ ਅਰੋੜਾ ਜੀ, ਸਤਿ ਸ਼੍ਰੀ ਅਕਾਲ।
ਰਾਧੇ ਰਾਧੇ ਜੀ, ਜੈ ਸ਼੍ਰੀ ਕ੍ਰਿਸ਼ਨਾ, ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ ਜੀ।
ਅਹ, ਤੁਸੀਂ ਅਹ, ਹਰ ਇੱਕ ਕੋਈ ਨਾ ਕੋਈ ਗੱਲ ਛੇੜ ਲੈਂਦੇ ਹੋ, ਕਿਸੇ ਨਾ ਕਿਸੇ ਜਗ੍ਹਾ 'ਚ ਆਪਣੀ ਟੰਗ ਫਸਾਉਣ ਦੀ ਕੋਸ਼ਿਸ਼ ਕਰਦੇ ਹੋ, ਜਾਂ ਕਹਿ ਦਈਏ ਵੀ ਕਿਸੇ ਨਾ ਕਿਸੇ ਨਾਲ ਆਏ ਦਿਨ ਹੀ ਪੰਗੇ ਲੈਂਦੇ ਰਹਿੰਦੇ ਹੋ। ਅੱਜ ਵੀ ਤੁਸੀਂ ਇੱਕ ਨਵਾਂ ਪੰਗਾ ਛੇੜ ਕੇ ਬਹਿ ਗਏ ਹੋ ਵੀ ਇਕੱਤੀ ਦਸੰਬਰ ਨੂੰ Diljit Dosanjh ਦਾ ਸ਼ੋਅ ਨਹੀਂ ਹੋਣ ਦੇਣਾ। ਤੁਹਾਡੀ ਦਿਲਜੀਤ ਨਾਲ ਕਾਹਦੀ ਦੁਸ਼ਮਣੀ ਹੋ ਗਈ, ਮੈਨੂੰ ਇਹ ਦੱਸੋਗੇ ਮਾੜਾ ਜਿਹਾ?
ਤੁਸੀਂ ਰਹਿੰਦੇ ਕਿੱਥੇ ਹੋ?
ਅਸੀਂ ਲੁਧਿਆਣੇ ਹੀ ਰਹਿੰਦੇ ਆ।
ਲੁਧਿਆਣੇ ਰਹਿੰਦੇ ਹੋ? ਸਾਡੇ ਦੇਸ਼ ਦੇ ਪੂਰਵ ਪ੍ਰਧਾਨ ਮੰਤਰੀ ਕੌਣ ਨੇ?
ਮਨਮੋਹਨ ਸਿੰਘ ਜੀ।
ਹਾਂਜੀ, ਕੌਣ ਨੇ?
ਹੂੰ
ਦੱਸੋ ਪੱਤਰਕਾਰ ਸਾਹਿਬ, ਕੌਣ ਨੇ?
ਮਨਮੋਹਨ ਸਿੰਘ ਜੀ, ਮਨਮੋਹਨ ਸਿੰਘ ਜੀ, ਮੈਂ ਬੋਲ ਤੇ ਰਿਹਾ।
ਤੇ ਤੁਹਾਡੇ ਸ਼ਰਧਾ ਭਾਵ ਹੈਗੀ ਅੰਦਰ?
ਬਿਲਕੁਲ ਹੈਗੀ ਹੈ ਜੀ, ਬਿਲਕੁਲ ਬਿਲਕੁਲ।
ਹੈਗੀ ਸ਼ਰਧਾ ਭਾਵ? ਤੇ ਮੇਰੇ ਅੰਦਰ ਵੀ ਸ਼ਰਧਾ ਭਾਵ ਹੈਗੀ ਹੈ, ਪੰਜਾਬ ਦੇ ਜਨਤਾ ਅੰਦਰ ਵੀ ਸ਼ਰਧਾ ਭਾਵ ਹੈਗੀ ਹੈ, ਠੀਕ ਹੈ। ਉਹ ਵੀ ਪੰਜਾਬ ਦੇ ਬੱਬਰ ਸ਼ੇਰ ਸੀਗੇ, ਸਵਰਗੀ ਸ਼੍ਰੀ ਆਦਰਨੀय ਮਨਮੋਹਨ ਸਿੰਘ ਜੀ, ਪੂਰਵ ਪ੍ਰਧਾਨ ਮੰਤਰੀ ਮਾਰੇ।
ਹੂੰ ਮਨਮੋਹਨ ਹੂੰ ਹੂੰ
ਤੇ ਉਹ ਸ਼ਰਧਾ ਭਾਵ ਉਹ ਸਾਡੇ ਅੰਦਰ ਜਾਗਦੀ ਹੈ। ਅਸੀਂ ਪੰਜਾਬੀ ਹਾਂ, ਇਹ ਪੰਜਾਬੀ ਨਹੀਂ, ਇਹ ਡਰਾਮੇਬਾਜ਼ ਹੈ Diljit Dosanjh.
ਹੂੰ ਤੁਸੀਂ ਕਿੱਦਾਂ ਕਹਿ ਸਕਦੇ ਹੋ? ਕਿੱਦਾਂ ਕਹਿ ਸਕਦੇ ਹੋ?
ਤੇ ਮੈਂ ਤੇ ਕਹੂੰਗਾ ਹੀ ਪੈਸੇ ਕਮਾਉਣ ਲਈ ਜਿਹੜਾ ਕੰਸਰਟ ਇਹਨੇ ਬਣਾਇਆ ਹੋਇਆ, ਘੱਟੋ ਘੱਟ ਇਹਨੂੰ ਪ੍ਰੋਗਰਾਮ ਕੈਂਸਲ ਕਰਨਾ ਚਾਹੀਦਾ ਸੀ।
ਹੂੰ ਹੁਣ ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ, ਮੈਨੂੰ ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ, ਜਿਨ੍ਹਾਂ ਨੂੰ ਤੁਸੀਂ ਅਹ, ਇੰਨੇ ਰਿਸਪੈਕਟਫੁਲੀ ਕਹਿ ਰਹੇ ਹੋ, ਉਹਨਾਂ ਨੂੰ ਮੈਨੂੰ ਇਹ ਦੱਸੋ ਵੀ ਉਹ ਉਹਨਾਂ ਦਾ ਦੇਹਾਂਤ ਕਦੋਂ ਹੋਇਆ?
ਮੇਰੀ ਗੱਲ ਸੁਣੋ, ਅੱਜ ਚਾਰ ਅੱਜ ਚਾਰ ਦਿਨ ਨਹੀਂ ਬੀਤੇ, ਸੱਤ ਦਿਨ ਦਾ, ਮੇਰੀ ਗੱਲ ਤੁਹਾਨੂੰ ਦੱਸਦਾ ਮੈਂ ਨਾ, ਸੱਤ ਦਿਨ ਦਾ ਸਰਕਾਰ ਨੇ ਰਾਸ਼ਟਰੀ ਸ਼ੋਕ ਰੱਖਿਆ ਹੋਇਆ ਹੈ, ਠੀਕ ਹੈ।
ਮੈਂ ਮੈਂ ਤੁਹਾਨੂੰ ਪੁੱਛ ਰਿਹਾ, ਉਹਨਾਂ ਦਾ ਦੇਹਾਂਤ ਕਦੋਂ ਹੋਇਆ? ਮੈਂ ਹੂੰ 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 ਹੂੰ
ਰਾਸ਼ਟਰੀ ਸ਼ੋਕ ਦਾ ਮਤਲਬ ਸਮਝਦੇ ਹੋ?
ਬਿਲਕੁਲ ਬਿਲਕੁਲ ਬਿਲਕੁਲ, ਮੈਨੂੰ ਦੱਸੋ, ਮੈਂ ਤੁਹਾਨੂੰ ਸਵਾਲ ਪੁੱਛ।
ਸਮਝਦੇ ਹੋ? ਤੇ ਇਹ ਵੀ ਇੱਕ ਪਬਲਿਕ ਦਾ ਇੱਕ ਦੇਖੋ ਕੀ ਕੀ ਹੈ, ਪਬਲਿਕ ਦਾ ਕੀ ਹੈ, ਠੀਕ ਹੈ।
ਹੂੰ ਹੂੰ
ਇਹਨੂੰ ਪਬਲਿਕ ਨੇ ਚਾੜਿਆ ਤੇ ਪਬਲਿਕ ਹੀ ਲਾਹੁੰਦੀ ਹੁੰਦੀ ਹੈ। ਮੈਂ ਕੀ ਦੱਸਾਂ ਜਨਤਾ, ਮੈਂ ਤੁਹਾਨੂੰ ਦੱਸ ਰਿਹਾ ਚਾਰ ਦਿਨ ਹਜੇ ਹਜੇ ਭੋਗ ਨਹੀਂ ਪਿਆ
ਮੈਂ ਉਹੀ ਤੇ ਪੁੱਛ ਰਿਹਾ ਤੁਹਾਨੂੰ, ਉਹਨਾਂ ਦਾ ਦੇਹਾਂਤ ਕਦੋਂ ਹੋਇਆ? ਮੈਂ ਤੁਹਾਨੂੰ ਪੁੱਛ ਰਿਹਾ, ਚਾਰ ਦਿਨ ਹੋਏ ਨਾ, ਤੇ ਇਹਦੇ ਸ਼ੋਅ ਦੀ ਗੱਲ ਤਾਂ ਇਕੱਤੀ ਦਸੰਬਰ ਦੀ ਮਹੀਨੇ ਪਹਿਲਾਂ ਹੀ ਹੋ ਗਈ ਸੀ।
ਯਾਰ। ਹੁਣ ਦੇਖੋ ਲੁਧਿਆਣੇ ਦੇ ਵਿੱਚ ਵੱਡੇ ਵੱਡੇ, ਮੈਂ ਕਹਿੰਦਾ ਜਿੰਨੇ ਵੀ ਵੱਡੇ ਵੱਡੇ ਕਲੱਬ ਨੇ, ਸਭ ਨੇ ਬੰਦ ਕਰਤਾ ਨਾ, ਕੱਲ ਪ੍ਰੋਗਰਾਮ ਨਹੀਂ ਕਰਵਾ ਰਹੇ। ਜੇ ਅਗਲੇ ਦੇ ਮਨ ਦੇ ਵਿੱਚ ਭਾਵਨਾ ਹੈਗੀ ਹੈ, ਅਗਰ ਉਸ ਪ੍ਰਧਾਨ ਮੰਤਰੀ ਨੇ ਦੇਸ਼ ਲਈ ਕਿੰਨਾ ਕੁਝ ਕੀਤਾ, ਮੇਰੇ ਅੰਦਰ ਭਾਵਨਾ ਹੈਗੀ ਹੈ, ਮੈਂ ਤਾਂ ਹੀ ਬੋਲਿਆ ਵਾਂ ਕਿ ਨਹੀਂ, ਇਹ ਚੀਜ਼ ਨੂੰ ਆਪਾਂ ਬਾਅਦ ਚ ਵੀ ਕਰ ਲੈਂਦੇ, ਪਬਲਿਸਿਟੀ ਲੈਣੀ ਸੀ ਬਾਅਦ ਚ ਵੀ ਕਰ ਲੈਂਦੇ।
ਬਿਲਕੁਲ ਜਿਹੜੀ ਟਿਕਟਾਂ ਵਿਕ ਚੁੱਕੀਆਂ ਨੇ, ਜਿਹੜੀਆਂ ਆਨਲਾਈਨ ਟਿਕਟਾਂ ਲੋਕਾਂ ਨੇ ਖਰੀਦ ਲੀਆਂ, ਪੈਸੇ ਦੇ ਦਿੱਤੇ, ਜੇ ਦਿਲਜੀਤ ਮੌਕੇ ਤੇ ਕਹਿ ਦੇਵੇ ਕਿ ਸ਼ੋਅ ਬੰਦ ਹੈ ਜੀ, ਤਾਂ ਲੋਕਾਂ ਦੇ ਪੈਸੇ ਮਰ ਜਾਣਗੇ।
ਉਹ ਆਨਲਾਈਨ ਏਦਾਂ ਏਦਾਂ ਮੈਂ ਪੈਸੇ ਨਹੀਂ ਮਰਦੇ, ਆਨਲਾਈਨ ਜਿਹਦੇ ਅਕਾਊਂਟ 'ਚ ਪੈਸੇ ਆ ਉਹਦਾ ਡਿਵਰਟ ਕਰ ਦੇਣ, ਪੈਸੇ ਕਾਹਲੀ ਮਰਨੇ ਆ।
ਕਿਸੇ ਦਾ ਨੌ ਹਜ਼ਾਰ ਮਰੇਗਾ, ਕਿਸੇ ਦਾ ਪੰਜਾਹ ਹਜ਼ਾਰ ਮਰੇਗਾ।
ਪਹਿਲੀ ਗੱਲ ਹੈ ਕੋਈ ਟਿਕਟ ਖਰੀਦ, ਲੋਕੀ ਸਿਆਣੇ ਹੋ ਗਏ, ਕੋਈ ਟਿਕਟ ਖਰੀਦ ਨਹੀਂ ਰਿਹਾ ਹੁਣ।
ਜਿਨ੍ਹਾਂ ਨੇ ਕੈਸ਼ ਲਿੱਤੀ ਕਿਸੇ ਤੋਂ।
ਤੁਸੀਂ ਵੀ ਦੇਖ ਲੈਣਾ, ਕੱਲ ਖਾਲੀ ਜਾਣਾ, ਕੋਈ ਟਿਕਟ ਨਹੀਂ ਖਰੀਦਦਾ, ਕਿਉਂਕਿ ਭਾਵਨਾ ਆਪਣੇ ਅੰਦਰ, ਤੁਹਾਡੇ ਅੰਦਰ ਭਾਵਨਾ ਹੈਗੀ ਹੈ ਨਾ, ਹੈਗੀ ਹੈ ਨਾ, ਮੇਰੇ ਅੰਦਰ ਹੀ ਭਾਵਨਾ ਵਾ, ਤੇ ਮੈਂ ਆਪਣੀ ਭਾਵਨਾ ਥਰੂ ਕਹਿ ਰਿਹਾ ਵਾਂ, ਆਪਣੀ ਭਾਵਨਾ ਦੇ ਹੱਕ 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 ਕਹਿ ਰਿਹਾ ਕਿ Diljit Dosanjh ਜੀ, ਤੁਸੀਂ ਜੇ ਵਾਕਈ ਪੰਜਾਬ ਦੇ ਸ਼ੇਰ ਪੁੱਤਰ ਹੋ ਤੇ ਆਪਣਾ ਸ਼ੋਅ ਕੈਂਸਲ ਕਰੋ।
ਬਿਲਕੁਲ ਬਿਲਕੁਲ।
ਔਰ ਕੱਲ ਤੁਸੀਂ ਇੱਕ ਚੀਜ਼ ਬੋਲੋ, ਵੈਸੇ ਤੁਹਾਨੂੰ ਅੱਜ ਹੀ ਬੋਲ ਦੇਣਾ ਚਾਹੀਦਾ ਕਿ ਮੈਂ ਲੁਧਿਆਣਾ ਸ਼ੋਅ ਨਹੀਂ ਕਰ ਰਿਹਾ ਜੀ, ਕਿਉਂਕਿ ਮੈਂ ਪੂਰਾ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਦਾ ਮੈਂ ਬਹੁਤ ਸਨਮਾਨ ਕਰਦਾ, ਉਹਨਾਂ ਨੂੰ ਸ਼ਰਧਾਂਜਲੀ ਦਿੰਦਾ ਆਪਣੀ ਨਮ ਅੱਖਾਂ ਨਾਲ। ਉਹ 'ਚ ਉਹ ਚੀਜ਼ ਦਾ ਬਿਆਨ ਕੱਲ੍ਹ ਤੱਕ ਆਇਆ ਨਹੀਂ ਉਹਨਾਂ ਦਾ। ਇਹ ਚੀਜ਼ਾਂ ਚਾਹੀਦੀਆਂ, ਮੇਰੇ ਅੰਦਰ ਹੈਗੀ, ਤੁਹਾਡੇ ਅੰਦਰ ਹੈਗੀ, ਪੰਜਾਬ ਦੀ ਜਨਤਾ ਨੂੰ।
ਮੈਨੂੰ ਮੈਨੂੰ ਜਿੱਥੇ ਤੱਕ ਮੈਨੂੰ ਜਿੱਥੇ ਤੱਕ ਮੈਨੂੰ ਜਿੱਥੇ ਤੱਕ ਦਿਖ ਰਿਹਾ ਵੀ ਤੁਹਾਡੀ ਮਤਲਬ ਜਾਂ ਤਾਂ ਆਦਤ ਪੈ ਗਈ ਤੁਹਾਨੂੰ ਕੀ ਹੈਗੀ ਹੈ ਵੀ ਕਿਸੇ ਨਾ ਕਿਸੇ ਗੱਲ ਤੇ ਆਪਣੇ ਆਪ ਨੂੰ ਤੁਸੀਂ ਸਹੀ ਸਾਬਤ ਕਰਨਾ ਹੀ ਹੈ। ਤੇ
ਚਲੋ ਮੇਰੀ ਆਦਤ ਸਮਝੋ, ਜੋ ਮਰਜ਼ੀ ਸਮਝੋ, ਮੈਂ ਤੇ ਜੋ ਚੰਗਾ ਹੈ ਉਹ ਕਰਨਾ ਹੈ, ਜੋ ਮਾੜਾ ਹੈ ਤੇ ਮੈਂ ਉਹਦੇ ਖਿਲਾਫ ਬੋਲਣਾ ਹੈ। ਤੁਸੀਂ ਮੇਰੀ ਆਦਤ ਸਮਝੋ ਜੋ ਮਰਜ਼ੀ।
ਤੁਹਾਨੂੰ ਲੱਗਦਾ ਇਹ ਮਾੜਾ ਹੈ, ਉਹਦਾ ਸ਼ੋਅ ਹੋ ਰਿਹਾ ਜਿਹੜਾ ਮਾੜਾ ਹੈ? ਕਈ ਲੋਕ, ਕਈ ਬੱਚੇ ਜਿਹੜੇ ਕਈ ਦੇਖਣਾ ਚਾਹੁੰਦੇ ਨੇ ਉਹਨੂੰ, ਜਿਹੜੇ ਟਿਕਟ ਲੈ ਚੁੱਕੇ ਨੇ ਹੁਣ, ਜਿਹੜੇ ਮੈਂ ਕਹਿੰਦਾ ਸੌ ਚੋਂ ਅਗਰ ਪੰਜਾਹ ਬੰਦਾ ਟਿਕਟ ਲੈ ਚੁੱਕਿਆ ਹੁਣ ਨੂੰ, ਤਾਂ ਕੀ ਉਹ ਪੰਜਾਹ ਬੰਦਾ ਗਲਤ ਹੈ ਜਿਹੜਾ ਜਦੋਂ ਜੇ ਦਿਲਜੀਤ ਮੌਕੇ ਤੇ ਕਹਿ ਦੇਵੇ ਮੈਂ ਸ਼ੋਅ ਨਹੀਂ ਕਰ ਰਿਹਾ, ਉਹ ਪੰਜਾਹ ਬੰਦੇ ਦਾ ਪੈਸਾ ਕਿੱਥੋਂ ਆਏਗਾ?
ਮੈਂ ਕਹਿੰਦਾ ਅੱਗੇ
ਕਿਸੇ ਨੇ ਆਨਲਾਈਨ ਖਰੀਦੀ, ਨਹੀਂ ਖਰੀਦੀ, ਕਿਸੇ ਨੇ ਕੈਸ਼ ਕਿਸੇ ਤੋਂ ਲੈ ਲਈ ਟਿਕਟ, ਬਲੈਕ ਵਿੱਚ ਵੀ ਬੜੀ ਟਿਕਟ ਵਿਕੀ ਹੈ, ਨਿਊਜ਼ ਵੀ ਛਪੀ ਹੈ, ਆਜ ਤੱਕ ਤੇ ਵੀ ਖਬਰ ਛਪੀ ਹੈ Diljit Dosanjh ਦੀ ਵੀ। Diljit Dosanjh ਦੀਆਂ ਟਿਕਟਾਂ ਬਲੈਕ ਦੇ ਵਿੱਚ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਦੀਆਂ ਵਿਕੀਆਂ ਨੇ, ਜਿਹੜੇ ਦਿੱਲੀ 'ਚ ਕਨਸਰਟ ਹੋਏ ਨੇ ਉਹਦੇ, ਮੁੰਬਈ ਦੇ ਵਿੱਚ, ਪੁਣੇ ਦੇ ਵਿੱਚ ਹੋਏ ਨੇ। ਫਿਰ ਜੇਕਰ ਉਹ ਇਸ ਟਾਈਮ ਮੌਕੇ ਦੇ ਉੱਤੇ ਕਹਿ ਦੇਵੇ ਕਿ ਨਹੀਂ ਕਰਨਾ ਕੱਲ ਦਾ ਸ਼ੋਅ ਮੈਂ, ਠੀਕ ਹੈ, ਤੇ ਫਿਰ ਉਹ ਜਿਹੜੇ ਲੋਕ ਟਿਕਟ ਲੈ ਚੁੱਕੇ ਨੇ ਆਲਰੇਡੀ, ਉਹਨਾਂ ਨੂੰ ਪੈਸਾ ਕੌਣ ਦੇਗਾ?
ਲੋਕਾਂ ਨੂੰ ਕੋਈ ਫਰਕ ਨਹੀਂ ਹੈ, ਲੋਕ ਬਹੁਤ ਸਿਆਣੇ ਹੋ ਗਏ ਹੈ, ਕੋਈ ਇਹ ਨਹੀਂ ਹੈ, ਲੋਕ ਬਹੁਤ ਸਿਆਣੇ ਹੈ। ਕੱਲ੍ਹ ਇਹਦੇ ਸ਼ੋਅ ਨੂੰ ਨਕਾਰਨਗੇ ਔਰ ਅਸੀਂ ਕੱਲ੍ਹ ਜਾ ਕੇ ਧਰਨਾ ਵੀ ਦੇਵਾਂਗੇ, ਸ਼ੋਅ ਬੰਦ ਵੀ ਕਰਾਵਾਂਗੇ।
ਤੁਸੀਂ ਕਰਾ ਸਕਦੇ ਹੋ ਸ਼ੋਅ ਬੰਦ?
ਬਿਲਕੁਲ ਜੀ, ਕਿਉਂ ਨਹੀਂ ਕਰਾ ਸਕਦੇ? ਕਿਹੜਾ ਕੰਮ ਨਹੀਂ ਕਰ ਸਕਦਾ ਅਮਿਤ ਅਰੋੜਾ? ਉਹ ਤੁਸੀਂ ਕੱਲ੍ਹ ਦੇਖਣਾ, ਤੁਸੀਂ ਕੱਲ੍ਹ ਦੇਖਣਾ ਨਾ, ਤੁਸੀਂ ਹੁਣ ਕੀ ਦੇਖਣਾ, ਤੁਸੀਂ ਕੱਲ੍ਹ ਦੇਖਣਾ, ਤੁਸੀਂ ਕੱਲ੍ਹ ਚੀਜ਼ ਦੇਖਣਾ, ਬਹੁਤ ਕੁਝ ਕਰ ਸਕਦੇ ਹਾਂ ਅਸੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਸਮਝ ਗਏ ਜੀ?
ਕੀ ਕੀਤਾ ਜਾਏਗਾ ਤੁਹਾਡੇ ਵੱਲੋਂ ਫਿਰ ਕੱਲ੍ਹ?
ਉਹ ਸਾਡੇ ਦੇਸ਼ ਦੇ ਪੂਰਵ ਪ੍ਰਧਾਨ ਮੰਤਰੀ ਹੈ, ਅਸੀਂ ਨਮ ਅੱਖਾਂ ਨਾਲ ਉਹਨਾਂ ਨੂੰ ਸ਼ਰਧਾਂਜਲੀ ਦੇਵਾਂਗੇ, ਕੱਲ੍ਹ ਬੋਲਾਂਗੇ।
ਕੀ ਤੁਸੀਂ ਵੀਡੀਓ ਬਣਾਉਣੀ ਬੰਦ ਕਰ ਦਿਓਗੇ ਫਿਰ?
ਵੀਡੀਓ ਬਣਾਉਣੀ ਕੀ ਬੰਦ ਕਰਨੀ, ਮੈਂ ਬੋਲੂੰਗਾ ਕੱਲ।
ਮੈਂ ਉਹੀ ਤੇ ਪੁੱਛਣਾ ਤੁਹਾਨੂੰ, ਜੇ ਤੁਸੀਂ ਆਪਣੀ ਨਮ ਅੱਖਾਂ ਦੇ ਨਾਲ ਦੱਸ ਰਹੇ ਹੋ, ਤੁਸੀਂ ਆਪਦੀ ਨਮ ਅੱਖਾਂ ਦੇ ਨਾਲ ਕਹਿ ਰਹੇ ਹੋ ਨਾ ਵੀ ਉਹਨਾਂ ਨੂੰ ਸ਼ਰਧਾਂਜਲੀ ਦਈਏ, ਫਿਰ ਤੁਸੀਂ ਵੀਡੀਓ ਬਣਾਉਣੀ ਬੰਦ ਕਰ ਦਿਓ, ਤੁਸੀਂ ਸੱਤ ਦਿਨ ਵੀਡੀਓ ਨਾ ਪਾਇਓ ਕੋਈ ਆਪਣੇ ਪੇਜ ਤੇ।
ਓਕੇ, ਕਈ ਮੀਡੀਆ ਕਈ ਮੀਡੀਆ ਚੈਨਲ, ਮੈਂ ਤੇ ਮੈਂ ਤੇ ਮੈਂ ਤੇ ਕਿਹੜੀ ਪਾਈ ਹੈ?
ਤੁਸੀਂ ਤਾਂ ਅੱਜ ਸਵੇਰੇ ਵੀਡੀਓ ਚੜ੍ਹ ਕੇ ਬਹਿ ਗਏ ਹੋ।
ਮੈਂ ਪਾਈ ਹੈ ਕਿ ਜਦੋਂ ਕਿਸਾਨਾਂ ਨੇ ਪੰਜਾਬ ਬੰਦ ਦਾ ਐਲਾਨ ਕੀਤਾ, ਮੈਂ ਉਸ ਚੱਕਰ 'ਚ ਪਾਈ ਹੈ, ਨਾ ਕਿ ਮੈਂ ਇਸ ਚੱਕਰਾਂ ਦੇ ਵਿੱਚ। ਜਦੋਂ ਮੈਂ ਕੋਈ ਕੰਮ ਹੋ ਜਾਂਦਾ, ਕੋਈ ਮੈਂ ਊਟ ਟੰਗ ਵੀਡੀਓ ਨਹੀਂ ਪਾਉਂਦਾ, ਠੀਕ ਹੈ ਜੀ? ਮੈਂ ਮੁੱਦੇ ਵਾਲੀ ਗੱਲ ਕਰਦਾ, ਮੁੱਦੇ ਵਾਲੀ ਪਾਉਂਦਾ। ਔਰ ਮੁੱਦਾ ਹੈ ਤੇ ਮੁੱਦੇ ਤੇ ਮੈਂ ਅਮਿਤ ਨੇ ਬੋਲਾ ਬੋਲਣਾ ਹੀ ਬੋਲਣਾ ਜੀ।
ਨਹੀਂ, ਕਿਸਾਨਾਂ ਦੇ ਨਾਲ ਹੁਣ ਤੁਹਾਡਾ ਕਾਹਦਾ ਰੌਲਾ ਪੈ ਗਿਆ?
ਰੌਲਾ ਕਾਹਦਾ ਪੈਣਾ? ਮੇਰਾ ਤਾਂ ਕੋਈ ਰੌਲਾ ਕਿਸੇ ਨਾਲ ਨਹੀਂ ਹੈਗਾ।
ਤੁਸੀਂ ਕਹਿੰਦੇ ਹੋ ਵੀ ਕਿਸਾਨ ਗਲਤ ਨੇ।
ਮੈਂ ਤੇ ਆਮ ਜਨਤਾ ਪਰੇਸ਼ਾਨ ਹੋਈ ਹੈ। ਕਿਸਾਨ ਮੈਂ ਕਦੋਂ ਕਿਹਾ ਗਲਤ ਹੈ? ਮੈਂ ਤੇ ਆਮ ਜਨਤਾ ਚਲੋ
ਅੱਛਾ, ਤੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋਣਗੀਆਂ ਤੇ ਕਿਸਾਨ ਕੀ ਕਰਨਗੇ?
ਚਲੋ ਮੈਂ ਕਹਿੰਦਾ ਚਲੋ ਚਲੋ ਮੇਰੀ ਚਲੋ ਮੇਰਾ ਮੇਰੀ ਤੁਸੀਂ ਮੇਰੀ ਗੱਲ ਉਹ ਗੱਲ ਤੇ
ਤਾਂ ਤੁਸੀਂ ਉਹਦਾ ਸ਼ੋਅ ਬੰਦ ਕਰਾਉਣਾ ਹੈ, ਤੁਸੀਂ ਦਿਲਜੀਤ ਦਾ ਸ਼ੋਅ ਬੰਦ ਕਰਾਉਣ ਵਾਸਤੇ ਧਰਨਾ ਲਾਉਣ ਲੱਗੇ ਹੋ, ਜਿਹਦੀਆਂ ਤੇਰਾਂ ਮੰਗਾਂ ਬਾਰਾਂ ਮੰਗਾਂ ਪੂਰੀਆਂ ਨਹੀਂ ਹੋ ਰਹੀਆਂ ਬੰਦਿਆਂ ਦੀਆਂ, ਠੀਕ ਹੈ, ਉਹ ਕੀ ਧਰਨਾ ਲਾ ਦੇਣ ਤਾਂ ਉਹ ਗਲਤ ਹੋ ਗਏ?
ਪਹਿਲਾਂ ਗੱਲ ਸੁਣ ਲਓ, ਫਿਰ ਆਨਸਰ ਲੈ ਲਓ। ਆਪੇ ਆਨਸਰ ਲੈ ਕੇ ਆਪੇ ਨਾ ਬੋਲੀ ਜਾਇਆ ਕਰੋ।
ਬੋਲੋ ਬੋਲੋ।
ਇੱਧਰ ਵੀ ਸੁਣੋ, ਜੇ ਕਿਸਾਨਾਂ ਨੇ ਗਲਤ ਕੰਮ ਕੀਤਾ, ਮੈਂ ਤਾਂ ਹੀ ਕਿਹਾ ਕਿਸਾਨ ਗਲਤ ਹੈ। ਆਮ ਜਨਤਾ ਦਾ ਕਸੂਰ ਕੀ ਹੈ? ਆਮ ਜਨਤਾ ਦਾ ਕਸੂਰ ਦੱਸ ਦਿਓ। ਦੇਖੋ ਤੁਸੀਂ ਕਈ ਨਿੱਜੀ ਚੈਨਲਾਂ ਤੇ ਖਬਰ ਚੱਲਦੀ ਵੀ ਸੀ, ਦਵਾਈ ਲੈਣ ਨੂੰ ਇੱਕ ਬੰਦਾ ਪਤਾ ਕੀ ਕਹਿ ਰਿਹਾ ਸੀ, ਮੇਰੇ ਬੱਚੇ ਬਿਮਾਰ ਆ, ਮੈਨੂੰ ਦਵਾਈ ਲੈਣ ਜਾਣ ਦਿਓ। ਮੈਂ ਕਹਿੰਦਾ ਸਰਕਾਰਾਂ ਦੇਖ ਲਓ ਕੀ ਕਰ ਰਹੀਆਂ, ਚੁੱਪ ਕਿਉਂ ਹੈ? ਆਮ ਜਨਤਾ ਦਾ ਕਸੂਰ ਦੱਸ ਦਿਓ। ਆਮ ਜਨਤਾ ਦਾ ਕਸੂਰ ਕੀ? ਆਮ ਜਨਤਾ ਨੇ ਤੁਹਾਨੂੰ ਵੋਟਾਂ ਪਾਈਆਂ, ਜਿਤਾਇਆ, ਇਹ ਕਸੂਰ ਕੀਤਾ ਆਮ ਜਨਤਾ ਨੇ ਕਿ ਤੁਸੀਂ ਪੰਜਾਬ ਬੰਦ ਕਰਾਓ, ਧਰਨੇ ਲਾਓ, ਰੇਲ ਰੇਲ ਮਾਰਗ ਰੋਕੋ, ਲੋਕਾਂ ਦੀ ਸਬਜ਼ੀਆਂ, ਆਟਾ, ਜੋ ਸਮਾਨ ਸਮੂਨ ਸਭ ਕੁਝ ਬੰਦ ਕਰ ਦਿਓ। ਇਹ ਕੰਮ ਲਈ ਕੀਤਾ ਤੁਹਾਨੂੰ? ਤੁਸੀਂ ਹੱਕ ਲੈਣਾ, ਤੁਸੀਂ ਜਾ ਕੇ ਬੀਜੇਪੀ ਦੇ ਘਰਾਂ ਦੇ ਜਾ ਕੇ ਉਹਦੇ ਬਾਹਰ ਧਰਨੇ ਲਾਓ। ਤੁਸੀਂ ਉਹ ਸਰਕਾਰ ਨੂੰ, ਬੀਜੇਪੀ ਦੀ ਸਰਕਾਰ ਦੇ ਜਿਹੜੇ ਮੰਗਾਂ ਮਨਾਉਣੀਆਂ, ਉਹਨਾਂ ਦੇ ਨੁਮਾਇੰਦਿਆਂ ਨੂੰ ਘੇਰੋ, ਨਾ ਕਿ ਕਿਸੇ ਆਮ ਬੰਦੇ ਨੂੰ ਪਰੇਸ਼ਾਨ ਕਰੋ। ਆਮ ਬੰਦੇ ਨੂੰ ਨਾਲ ਲੈ ਕੇ ਚੱਲੋ, ਆਮ ਬੰਦਾ ਤੁਹਾਡੇ ਨਾਲ ਅੱਜ ਵੀ ਖੜਾ ਹੋਇਆ।
ਆਮ ਬੰਦਿਆਂ ਨੂੰ
ਆਮ ਬੰਦੇ ਨੂੰ ਅੱਜ ਤੁਸੀਂ ਰੇਲਾਂ ਬੰਦ ਦੇਖੋ, ਦੂਜੇ ਦਿਨ ਕਹਿੰਦੇ ਰੇਲ ਬੰਦ ਹੈ ਜੀ, ਦੂਜੇ ਦਿਨ ਕਹਿੰਦੇ ਪੰਜਾਬ ਬੰਦ ਹੈ ਜੀ। ਉਹ ਤਾਂ ਬੰਦਾ ਤੇ ਪਰੇਸ਼ਾਨ ਹੋਊਗਾ, ਕੀ ਹੋਊਗਾ? ਤੁਸੀਂ ਖਬਰਾਂ ਚੱਲਦੀ ਦੇਖਿਆ ਨਹੀਂ ਚੌੜੇ ਬਾਜ਼ਾਰ ਕੀ ਹੋਇਆ, ਜਸਮਰਾਜ ਚੌਂਕ ਕੀ ਹੋਇਆ, ਕਈ ਜਗ੍ਹਾ ਕੀ ਹੋਇਆ। ਮਤਲਬ ਆਮ ਬੰਦਾ ਪਰੇਸ਼ਾਨ ਹੋ ਚੁੱਕਿਆ, ਇਹ ਸਰਕਾਰ ਨੂੰ ਸੋਚਣਾ ਚਾਹੀਦਾ।
ਆਮ ਬੰਦਾ ਇਹਦੇ ਵਿੱਚ ਵੀ ਜਿਹੜੇ ਕਿਸਾਨਾਂ ਦੇ ਵੱਲੋਂ ਬੜਾ ਲੋਕਾਂ ਦਾ ਸਹਿਯੋਗ ਕੀਤਾ ਗਿਆ, ਦੇਖਿਆ ਗਿਆ ਵੀ ਐਂਬੂਲੈਂਸ ਐਮਰਜੈਂਸੀ ਨੂੰ ਵੀ ਰਾਹ ਦਿੱਤੇ ਗਏ ਨੇ, ਤੇ ਉਸ ਤੋਂ ਬਾਅਦ ਜਿਹੜੇ ਜਿਨ੍ਹਾਂ ਦੇ ਵਿਆਹ ਹੋ ਰਹੇ ਨੇ, ਕਿਸੇ ਦਾ ਭੋਗ ਹੈ, ਕੁਛ ਹੈ, ਉਹਨਾਂ ਨੂੰ ਵੀ ਰਾਹ ਦਿੱਤੇ ਗਏ ਨੇ ਕਿਸਾਨਾਂ ਦੇ ਵੱਲੋਂ।
ਵਧੀਆ ਗੱਲ ਹੈ। ਉਹ ਮੈਂ
ਕਿਸਾਨ ਆਪ ਮਰਨ ਵਰਤ ਤੇ ਬੈਠੇ ਨੇ ਪਰ ਲੋਕਾਂ ਲਈ ਲੰਗਰ ਲਗਾ ਰਹੇ ਨੇ, ਤੁਹਾਨੂੰ ਉਹ ਨਹੀਂ ਦਿਸਦਾ?
ਸਾਨੂੰ ਸਾਰਾ ਕੁਝ ਨਜ਼ਰ ਆਉਂਦਾ, ਅਸੀਂ ਤੁਹਾਨੂੰ ਸਾਰਾ ਕੁਝ ਦੱਸਤਾ ਕਿ ਆਮ ਜਨਤਾ ਨਾਲ ਧੱਕਾ ਨਾ ਕਰੋ, ਸਰਕਾਰ ਨਾਲ ਤੁਹਾਡੀ ਲੜਾਈ ਹੈ। ਤੁਸੀਂ ਸਰਕਾਰ ਨਾਲ ਜੇ ਤੁਸੀਂ ਕਰਨਾ, ਤੁਸੀਂ ਸ਼ਿਵ ਸੈਨਾ ਨੂੰ ਯਾਦ ਕਰੋ, ਸ਼ਿਵ ਸੈਨਾ ਤੁਹਾਡਾ ਸਮਰਥਨ ਕਰੇਗੀ, ਸ਼ਿਵ ਸੈਨਾ ਤੁਹਾਡੇ ਨਾਲ ਹੈ, ਹੱਕਾਂ ਮੰਗਾਂ ਨਾਲ ਤੁਹਾਡੀ ਲੜਾਈ ਲੜੇਗੀ।
ਹੁਣ ਤੱਕ ਕਿੰਨੀਆਂ ਕੁ ਸ਼ਿਵ ਸੈਨਾ ਨੇ ਉਹਨਾਂ ਕਿਸਾਨਾਂ ਦੇ ਨਾਲ ਖੜ ਕੇ ਧਰਨੇ ਲਾ ਲਏ ਨੇ? ਤੁਸੀਂ ਗਏ ਅੱਜ ਲਾਡੋਵਾਲ ਟੋਲ ਪਲਾਜ਼ਾ ਜਿੱਥੇ ਕਿਸਾਨਾਂ ਵੱਲੋਂ ਧਰਨਾ ਦਿੱਤਾ ਗਿਆ ਸੀ?
ਮੈਂ ਤਾਂ ਵਿਰੋਧ ਕੀਤਾ ਪੰਜਾਬ ਬੰਦ ਦਾ ਤੇ ਮੈਂ ਤੇ ਆਮ ਜਨਤਾ ਨਾਲ ਆ। ਜੇ ਤੁਸੀਂ ਸਰਕਾਰ ਦਾ ਵਿਰੋਧ ਕਰੋਗੇ, ਸਰਕਾਰ ਦੇ ਆਮ ਜਨਤਾ ਨੂੰ ਪਰੇਸ਼ਾਨ ਨਾ ਕਰੋ, ਆਮ ਜਨਤਾ ਨੂੰ ਕਹੋ ਕਿ ਤੁਸੀਂ ਸਾਡਾ ਸਾਥ ਦਿਓ। ਬਿਲਕੁਲ।
ਜਿਹੜੇ ਖਨੌਰੀ ਬਾਰਡਰ ਤੇ ਅਗਰ ਡੱਲੇਵਾਲ ਸਾਹਿਬ ਦੀ ਗੱਲ ਕੀਤੀ ਜਾਵੇ, ਉਹ ਮਰਨ ਵਰਤ ਤੇ ਬੈਠੇ ਨੇ ਤੇ ਦੇਖਿਆ ਜਾ ਰਿਹਾ ਵੀ ਤੀਹ ਪੈਂਤੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ ਤੇ ਉਹਨਾਂ ਦੀ ਜਿਹੜੀ ਤਬੀਅਤ ਹੈ ਉਹ ਖਰਾਬ ਹੋਈ ਜਾ ਰਹੀ, ਦਿਨ ਪ੍ਰਤੀ ਦਿਨ ਖਰਾਬ ਹੋਈ ਜਾ ਰਹੀ ਹੈ, ਡਾਕਟਰਾਂ ਦੇ ਵੱਲੋਂ ਇਲਾਜ ਕੀਤਾ ਜਾ ਰਿਹਾ। ਕੀ ਤੁਹਾਡੇ ਦਿਲ 'ਚ ਉਹਨਾਂ ਲਈ ਸ਼ਰਧਾ ਭਾਵਨਾ ਨਹੀਂ ਹੈਗੀ?
ਸਾਡੇ ਮਨ 'ਚ ਬਹੁਤ ਸ਼ਰਧਾ ਭਾਵ ਹੈ। ਚੌਂਤੀ ਪੈਂਤੀ ਦਿਨ ਹੋ ਗਏ, ਸਰਕਾਰ ਨੂੰ ਸੋਚਣਾ ਚਾਹੀਦਾ ਕਿ ਇੱਕ ਬਜ਼ੁਰਗ ਬੰਦਾ ਕਿਹਦੇ ਲਈ ਬੈਠਾ ਹੈ? ਪੰਜਾਬ ਦੇ ਪੰਜਾਬ ਦੇ ਲਈ, ਔਰ ਪੰਜਾਬ ਉਹਨਾਂ ਲਈ ਸੋਚਦਾ। ਪੰਜਾਬ ਨੂੰ ਪਰੇਸ਼ਾਨ ਨਾ ਕਰਨ, ਪੰਜਾਬ ਨੂੰ ਕਹਿਣ ਕਿ ਮੇਰੇ ਨਾਲ ਚੱਲੋ, ਮੇਰੇ ਨਾਲ ਰਹੋ। ਏਦਾਂ ਹੋਕਾ ਹੋ, ਏਦਾਂ ਹੋਂਕਾ ਵੱਜਣਗੇ, ਪੰਜਾਬ ਨਾਲ ਸਾਥ ਦਊਗਾ, ਸ਼ਿਵ ਸੈਨਾ ਨਾਲ ਸਾਥ ਦਊਗੀ, ਸ਼ਿਵ ਸੈਨਾ ਵੀ ਨਾਲ ਹੈ ਹਮੇਸ਼ਾ। ਜੇ ਸਰਕਾਰ ਦਾ ਤੁਸੀਂ ਵਿਰੋਧ ਕਰੋ, ਸਰਕਾਰ ਨੂੰ ਕਰੋ, ਆਮ ਜਨਤਾ ਨੂੰ, ਆਮ ਬੰਦੇ ਨੂੰ ਪਰੇਸ਼ਾਨ ਨਾ ਕਰੋ। ਸਰਕਾਰ ਦਾ ਕਰੋਗੇ ਵਿਰੋਧ, ਸ਼ਿਵ ਸੈਨਾ ਤੁਹਾਡਾ ਹਰ ਵਕਤ ਸਾਥ ਦੇਗੀ।
ਤੇ ਤੁਹਾਡਾ ਕਹਿਣ ਦਾ ਭਾਵ ਇਹ ਹੈ ਵੀ ਜਿਹੜੇ ਲੋਕ ਮੋਦੀ ਜਾਂ ਅਮਿਤ ਸ਼ਾਹ ਦੇ ਖਿਲਾਫ ਨੇ, ਉਹ ਗਲਤ ਨੇ, ਲੋਕ ਜਿਹੜੇ ਅਹ, ਜਿਹੜੇ ਕਿਸਾਨ ਨੇ ਉਹ ਭਗਵੰਤ ਮਾਨ ਦੇ ਖਿਲਾਫ ਹੋ ਰਹੇ ਨੇ। ਉਹ ਜਿਹੜੇ ਲੋਕ, ਜਿਹੜੇ ਕਿਸਾਨ ਲੋਕ ਆਪਣੇ
ਅਮਿਤ ਸ਼ਾਹ ਦੇ ਖਿਲਾਫ ਜਾਂ ਮੋਦੀ ਦੇ ਖਿਲਾਫ?
ਮੋਦੀ ਦੇ ਖਿਲਾਫ ਨੇ, ਉਹ ਮੋਦੀ ਤੋਂ ਆਪਣੀ ਮੰਗ ਕਰ ਰਹੇ ਨੇ, ਮੋਦੀ ਵੱਲੋਂ ਮੰਗ ਨਹੀਂ ਪੂਰੀ ਕੀਤੀ ਜਾ ਰਹੀ, ਤਾਂ ਉਹ ਕਿਸਾਨ ਆਗੂ ਗਲਤ ਨੇ।
ਲੋਕ ਕਿੱਦਾਂ ਗਲਤ ਹੋ ਗਏ?
ਮੈਂ ਕਿਸਾਨ ਆਗੂ ਦੀ ਗੱਲ ਕਰ ਰਿਹਾ।
ਲੋਕ ਲੋਕ ਚਲੋ, ਮੈਂ ਕਹਿੰਦਾ ਕਿਸਾਨਾਂ ਨੇ ਆਪਣਾ ਹੱਕ ਲੈਣਾ ਹੈ, ਉਹ ਆਪਣੇ ਹੱਕ ਦੀ ਲੜਾਈ ਲੜ ਰਹੇ ਨੇ, ਸਾਨੂੰ ਇਹ 'ਚ ਕੋਈ ਨਹੀਂ ਹੈਗਾ।
ਮੈਂ ਆਪਣੇ ਕਿਸਾਨ ਲੋਕ ਕਿਹਾ।
ਅਸੀਂ ਵੀ ਲੜਦੇ ਆ ਆਪਣੇ ਹੱਕਾਂ ਦੀ ਲੜਾਈ, ਉਹ ਲੜ ਰਹੇ ਨੇ, ਮੈਂ ਉਹਨਾਂ ਨਾਲ ਆ।
ਤੁਸੀਂ ਮੰਨਦੇ ਹੋ ਪੰਜਾਬ ਬੰਦ ਆਖਿਆ ਜਾ ਸਕਦਾ ਇਸ ਨੂੰ ਵੀ ਜਿਹੜਾ ਚਾਰ ਚਾਰ ਵਜੇ ਤੋਂ ਬਾਅਦ ਪੰਜਾਬ ਖੋਲ ਦਿੱਤਾ ਗਿਆ ਹੈ ਵੀ ਹਾਂ ਵੀ ਚਾਰ ਵਜੇ ਤੱਕ ਅਸੀਂ ਸਿਰਫ ਕਰਨਾ ਹੈ, ਪੰਜਾਬ ਦਾ ਅੱਜ ਲੋਕਡਾਊਨ ਜਿਹਾ ਮੰਨ ਲਿਆ ਆਪਾਂ।
ਪੰਜਾਬ ਬੰਦ- ਉਹੀ ਤੇ ਚੀਜ਼- ਉਹੀ ਤੇ- ਚੀਜ਼ ਪੁੱਛੋ ਕਿਸਾਨਾਂ ਨੂੰ ਜਾ ਕੇ, ਤੁਸੀਂ ਚੌਵੀ ਘੰਟੇ ਜਾਂ ਬਾਰਾਂ ਘੰਟੇ ਜਾਂ ਦਸ ਘੰਟੇ ਪਰੇਸ਼ਾਨ ਕੀਤਾ ਜਨਤਾ ਨੂੰ, ਤੁਹਾਡਾ ਮਸਲਾ ਹੱਲ ਹੋਇਆ? ਇਹੀ ਗੱਲ ਤੁਸੀਂ ਉਹਨਾਂ ਨੂੰ ਪੁੱਛੋ। ਤੁਸੀਂ ਆਪਣਾ ਜੇ ਮਸਲਾ ਹੱਲ ਕਰਾਣਾ, ਸਰਕਾਰ ਨਾਲ ਫਾਈਟ ਕਰੋ, ਸਰਕਾਰ ਤੋਂ ਆਪਣਾ ਹੱਕ ਮੰਗੋ, ਅਸੀਂ ਤੁਹਾਡਾ ਸਾਥ ਦਾਂਗੇ।
ਤੇ ਜੇਕਰ ਗੱਲ ਕੀਤੀ ਜਾਵੇ ਖਨੌਰੀ ਬਾਰਡਰ ਤੇ ਜਿਹੜੇ ਕਿਸਾਨ ਖੜੇ ਨੇ, ਉਹਨਾਂ ਉੱਤੇ ਅਥਰੂਆਂ ਦੀ ਗੈਸ ਸੁੱਟੀ ਜਾਂਦੀ ਹੈ, ਉਹਨਾਂ ਉੱਤੇ ਪਾਣੀ, ਠੰਡੇ ਪਾਣੀ ਦੀ ਬੁਛਾਰ ਕੀਤੀ ਜਾਂਦੀ ਹੈ, ਉਹ ਵੀ ਤਾਂ ਸਰਕਾਰ ਨਾਲ ਡਾਇਰੈਕਟ ਫਾਈਟ ਹੀ ਕਰ ਰਹੇ ਨੇ ਨਾ।
ਮੈਂ ਕੀ ਸਰਕਾਰ ਨਾਲ ਕਰਨ ਨਾ, ਮੈਂ ਤੁਹਾਨੂੰ ਸਿੱਧਾ ਸਿੱਧਾ ਸਪਸ਼ਟ ਜਵਾਬ ਦੇ ਰਿਹਾ ਵਾਂ ਕਿ ਅਸੀਂ ਕਿਸਾਨਾਂ ਨਾਲ ਆ। ਜੇ ਤੁਸੀਂ ਸਰਕਾਰ ਨਾਲ ਕਰੋਗੇ, ਜੇ ਤੁਸੀਂ ਜਨਤਾ ਦੇ ਵਿਰੁੱਧ ਆਉਂਗੇ, ਅਸੀਂ ਫਿਰ ਤੁਹਾਡੇ ਐਂਟੀ।
ਅੱਛਾ, ਜੇ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਜੇ ਅਹ, ਜਿਹੜੇ ਪੰਜ- ਪੰਜਾਬ ਦੇ ਕਿਸਾਨ ਨੇ, ਇਹ ਜੇਕਰ ਇਹ ਪੰਜਾਬ ਬੰਦ ਨਾ ਕਰਾਉਣ, ਕੋਈ ਬੰਦ ਨਾ ਕਰਾਉਣ, ਇਹ ਸਿੱਧਾ ਤਰ੍ਹਾਂ ਸਰਕਾਰ ਨਾਲ ਖੜ, ਸਿੱਧਾ ਸਰਕਾਰ ਦੇ ਨਾਲ ਤੁਸੀਂ ਨਾਲ, ਮਤਲਬ ਤੁਸੀਂ ਜਾ ਕੇ ਕੱਲ ਖਨੌਰੀ ਬਾਰਡਰ ਬੈਠੋਗੇ, ਤੁਸੀਂ ਮਰਨ ਵਰਤ ਤੇ ਬੈਠੋਗੇ?
ਬਿਲਕੁਲ, ਅਸੀਂ ਉਹਨਾਂ ਨਾਲ ਆ, ਉਹਨਾਂ ਦਾ ਸਮਰਥਨ।
ਮੈਂ ਤੁਹਾਨੂੰ ਕੀ ਪੁੱਛ ਰਿਹਾ, ਡੱਲੇਵਾਲ ਸਾਹਿਬ ਦੇ ਨਾਲ ਜਾ ਕੇ ਬੈਠ ਜਾਓਗੇ ਤੁਸੀਂ?
ਬਿਲਕੁਲ ਸਮਰਥਨ ਕਰਾਂਗਾ। ਕਹਿਣ ਕਿ ਸ਼ਿਵ ਸੈਨਾ ਸਾਡਾ ਸਾਥ ਦੇਵੇ, ਸ਼ਿਵ ਸੈਨਾ ਨਾਲ ਆਏਗੀ ਹੰਡਰਡ ਪਰਸੈਂਟ। ਜੈ ਸ਼੍ਰੀ ਕ੍ਰਿਸ਼ਨ।